ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਤਾਂ ਕਿ ਹੋਰ ਇੱਦਾਂ ਦੀਆਂ ਵੀਡੀਓਜ਼ ਤੁਹਾਨੂੰ ਦੇਖਣ ਨੂੰ ਮਿਲ ਸਕਣ। ਦੇਖੋ ਜੀ, ਅੱਜ ਜਿਹੜੀ ਮੈਂ ਗੱਲ ਕਰਨੀ ਹੈ ਨਾ, ਆਪਾਂ ਬਹੁਤ ਹੀ ਸੀਰੀਅਸ ਮੈਟਰ ਤੇ ਗੱਲ ਕਰਨ ਜਾ ਰਹੇ ਹਾਂ। ਜਿੱਦਾਂ ਕਿ ਆਪਾਂ ਨੂੰ ਪਤਾ ਕਿ ਤਕਰੀਬਨ ਦਸ ਤੋਂ ਬਾਰਾਂ ਦਿਨ ਹੋ ਗਏ ਹਨ, ਇੱਕ ਮੈਟਰ ਚੱਲ ਰਿਹਾ ਸੀਗਾ ਪ੍ਰੀਤ ਆਕਾਸ਼ ਤੇ Karanjagpreet ਦਾ। ਵੈਸੇ ਤਾਂ ਪ੍ਰੀਤ ਆਕਾਸ਼ ਦਾ ਹੀ ਸੀਗਾ, ਜਿਹੜਾ ਆਕਾਸ਼ ਮੁੰਡਾ ਗਾ, ਜਿਨ੍ਹਾਂ ਦੀ ਬੇਟੀ ਦੀ ਡੈਥ ਹੋਈ ਸੀ, ਠੀਕ ਹੈ ਜੀ। ਤੇ ਉਹਦੀ ਰੋਸਟਿੰਗ ਨੂੰ ਲੈ ਕੇ ਉਹਨੇ ਅਸ਼ਲੀਲ ਜਿਹੜੇ ਸੀਗੇ ਸ਼ਬਦ ਉਹ ਯੂਜ਼ ਕੀਤੇ ਸੀ। ਮੈਂ ਇੱਕ ਵੀਡੀਓ ਵੀ ਪਾਈ ਸੀ, ਉਹਦੇ 'ਚ ਸਕਰੀਨਸ਼ਾਟ ਐਡ ਕੀਤਾ ਸੀ। ਅਮਨ ਮੈਮ ਨੇ ਇੱਕ ਉਹਨਾਂ ਦੀ YouTube ਤੇ ਮਤਲਬ ਚੈਨਲ ਆ ਉਹਨਾਂ ਦਾ, ਉਹਨਾਂ ਨੇ ਉਹਨਾਂ ਦੇ ਪ੍ਰਤੀ ਇੱਕ ਵੀਡੀਓ ਪਾਈ ਸੀ। ਉਹਨੂੰ ਆਪਾਂ ਬਸ ਇਹ ਕਹਿ ਸਕਦੇ ਹਾਂ ਵੀ ਉਹ ਇੱਕ ਜਿਵੇਂ ਕਿ ਉਹਨਾਂ ਨੂੰ ਮੱਤ ਦੇਣ ਦੀ ਕੋਸ਼ਿਸ਼ ਹੀ ਕਰ ਰਹੇ ਸੀ, ਕੋਈ ਉਹਨਾਂ ਨੇ ਵਲਗੈਰਿਟੀ ਯੂਜ਼ ਨਹੀਂ ਕੀਤੀ ਸੀ ਉਹਨਾਂ ਦੇ ਖਿਲਾਫ। ਬਟ ਜਿਹੜਾ ਪ੍ਰੀਤ ਆਕਾਸ਼ ਆਕਾਸ਼ ਆ ਜਿਹੜਾ, ਉਹਨੇ ਬਹੁਤ ਹੀ ਘਟੀਆ ਸ਼ਬਦ ਯੂਜ਼ ਕੀਤੇ ਮੈਮ ਨੂੰ ਕਮੈਂਟ ਦੇ ਵਿੱਚ। ਤੇ ਹੁਣ ਜਿਹੜੀ ਹੈਗੀ ਆ ਮੈਡਮ ਨੇ ਜਿਹੜਾ ਕਦਮ ਚੁੱਕਿਆ ਨਾ, ਮੈਂ ਕਹਿੰਦੀ ਆ ਬਹੁਤ ਹੀ ਵਧੀਆ ਚੁੱਕਿਆ ਕਦਮ। ਕਿਉਂਕਿ ਦੇਖੋ ਨਾ, ਮੈਂ ਖੁਦ ਕਹਿੰਦੀ ਹਾਂ, ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਮੈਮ ਦੀਆਂ, ਹੈ ਨਾ, ਉਹਨਾਂ ਦੇ ਵੇ ਆਫ ਟਾਕਿੰਗ ਤੋਂ ਪਤਾ ਲੱਗਦਾ ਕਿ ਉਹ ਬਹੁਤ ਹੀ ਜ਼ਿਆਦਾ ਨੌਲੇਜੇਬਲ ਇਨਸਾਨ ਨੇ, ਜਿਨ੍ਹਾਂ ਨੂੰ ਹਰ ਚੀਜ਼ ਦੀ ਪ੍ਰੋਪਰ ਨੌਲੇਜ ਹੈਗੀ ਆ, ਠੀਕ ਹੈ। ਜਗਪ੍ਰੀਤ ਦਾ, Karanjagpreet ਦਾ ਕੀ ਕਹਿਣਾ ਸੀ, ਇਹ ਕੋਈ ਨਿਕਲੂ ਵੜੇਵੇਂ ਖਾਣੀ। ਤੇ ਮੈਨੂੰ ਲੱਗਦਾ ਵੀ ਹੁਣ ਇੱਥੇ ਉਹਦੇ ਵੜੇਵੇਂ ਖਾਧੇ ਵੀ ਕੰਮ ਨਹੀਂ ਆਉਣੇ। ਇਹ ਵੜੇਵੇਂ ਵੜੂਵੇਂ ਖਾਣੀਆਂ ਨਹੀਂ ਨਿਕਲਦੀਆਂ, ਇਹ ਉਹ ਇਨਸਾਨ ਇਹਨਾਂ ਚੀਜ਼ਾਂ ਦੇ ਵਿੱਚ ਦੀ ਨਿਕਲ ਸਕਦਾ ਹੁੰਦਾ ਜਿਹਨੂੰ ਜਾਂਚ ਹੋਵੇ ਦੁਨੀਆਂਦਾਰੀ 'ਚ ਚੱਲਣ ਦੀ ਤੇ ਜਿਹਨੂੰ ਸਮਝ ਹੋਵੇ ਕਿ ਕਿਸੇ ਨਾਲ ਕਿੱਦਾਂ ਬੋਲੀਦਾ, ਠੀਕ ਹੈ, ਧੀਆਂ ਭੈਣਾਂ ਦੀ ਇੱਜ਼ਤ ਕਿੱਦਾਂ ਕਰੀਦੀ ਆ, ਉਹ ਇਨਸਾਨ ਹੀ ਤੇ ਜਿਹੜਾ ਸੱਚਾ ਹੁੰਦਾ ਉਹ, ਠੀਕ ਹੈ। ਇਹਨਾਂ ਨੂੰ ਕੋਈ ਟੱਕਰਿਆ ਨਹੀਂ ਸੀਗਾ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣੀ ਆ ਮੈਂ ਅੱਗੇ ਕਿ ਉਹਨਾਂ ਦੇ ਉੱਪਰ ਜਿਹੜਾ ਅਮਨ ਭੈਣ ਨੇ ਮਤਲਬ ਉਹਨਾਂ ਤੇ ਕਰਵਾਈ ਆ ਪੁਲਿਸ ਸਟੇਸ਼ਨ ਦੇ ਵਿੱਚ ਕਾਰਵਾਈ, ਉਹਨਾਂ ਨੇ ਸਿਰਫ ਇੱਕ ਮੁੱਦੇ ਤੇ ਨਹੀਂ ਕਰਵਾਈ, ਉਹਨਾਂ ਨੇ ਸਾਰੀਆਂ ਗੱਲਾਂ ਵਿੱਚ ਲੈ ਕੇ ਆਂਦੀਆਂ ਨੇ। ਮੈਂ ਤੁਹਾਨੂੰ ਹੁਣੇ ਕੀ ਕਿਹਾ ਸੀ ਕਿ ਉਹਨਾਂ ਨੂੰ ਹਰ ਚੀਜ਼ ਦੀ ਸਮਝ ਹੈਗੀ ਆ। ਕਿਸੇ ਦੀ ਧੀ ਭੈਣ ਨੂੰ ਗਾਲਾਂ ਕੱਢਣ ਤੋਂ ਇਲਾਵਾ ਜੇ ਤੁਹਾਡਾ ਦਿਮਾਗ ਕੰਮ ਕਰਦਾ ਹੁੰਦਾ ਹੈ ਨਾ, ਤੁਹਾਨੂੰ ਅਕਲ ਹੁੰਦੀ ਵੀ ਕਿਸੇ ਨੂੰ ਕਿਵੇਂ ਇੱਜ਼ਤ ਦੇਈਦੀ ਹੈ। ਆ ਮੈਂ ਇੱਕ ਕਲਿੱਪ ਸ਼ੇਅਰ ਕਰਦੀ ਹਾਂ, ਮਾੜੀ ਜਿਹੀ ਦੇਖਿਓ।
ਕਰਦੇ ਹਾਂ, ਚਲੋ।
ਇੱਕ ਗੱਲ ਆ, ਮੈਂ ਇੱਕ ਗੱਲ ਕਰਦਾ ਹਨਾ, ਹੁਣ ਉਹ ਅੱਗੇ ਉਹ ਆਹ ਅੰਕਲ ਜਾਂਦਾ ਪਿਆ, ਹੁਣ ਮੈਨੂੰ ਫਾਲਤੂ ਬੋਲ ਦੂੰਗਾ?
ਹੂੰ। ਹਾਂ, ਨਹੀਂ ਬੋਲ ਸਕਦੇ।
ਨਾ ਜਾਣ ਨਾ ਪਛਾਣ ਨਾ ਤੂੰ ਮੇਰਾ ਮਹਿਮਾਨ ਹਨਾ, ਮੈਂ ਫਾ- ਫਾਲਤੂ ਬੋਲ ਦੂੰਗਾ?
ਹੂੰ। ਜੇ ਧੱਕੇ ਨਾਲ ਆਪਾਂ ਲਵਾਂਗੇ ਤੇ ਅਗਲੇ ਤਾਂ ਬੋਲੂਗਾ।
ਜੇ ਮੈਂ ਧੱਕੇ ਨਾਲ ਬੋਲੂੰਗਾ, ਅਗਲੇ ਨੇ ਫਿਰ ਮੇਰੇ ਇੱਟ ਹੀ ਮਾਰਨੀ ਆ।
ਹਾਂ, ਅਗਲਾ ਤਾਂ ਬੋਲੂਗਾ ਹੀ।
ਹਾਂ, ਇਸ ਕਰਕੇ ਬਾਈ ਜੀ ਕਹਿੰਦੇ ਹੁੰਦੇ ਨਾ,
ਪਲੀਜ਼ ਮੈਂ ਤੁਹਾਨੂੰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਜੇ ਨਹੀਂ ਆਪਣੀ ਧੀ ਭੈਣ ਬਾਰੇ ਸੁਣਿਆ ਜਾਂਦਾ।
ਹਾਂ, ਜਦੋਂ ਆਪਦੀ ਧੀ ਭੈਣ ਜਦੋਂ ਆਪਦੀ ਧੀ ਭੈਣ ਬਾਰੇ ਆਉਂਦੀ ਹੈ ਤੇ ਫਿਰ ਕਿੱਦਾਂ ਮਿਰਚ ਲੱਗਦੀ ਹੈ?
ਫਿਰ ਫਿਰ ਕਿਉਂ ਤੁਸੀਂ ਤੜਪਦੇ ਹੋ?
ਅੱਛਾ,
ਫਿਰ ਸੌਰੀ।
ਪਹਿਲਾਂ ਤਾਂ ਮੈਂ ਮੈਂ ਪਹਿਲਾਂ ਇੰਨਾ ਗਲਤ ਬੋਲਦੀ ਨਹੀਂ ਸੀ ਇਹਨਾਂ ਨੂੰ, ਪਰ ਹੁਣ ਦੇਖੋ ਤੁਸੀਂ ਕੀ ਲੱਗਦਾ ਤੁਹਾਨੂੰ ਇਹਦੇ ਸ਼ਬਦਾਂ ਤੋਂ।
ਕਿਉਂਕਿ ਅਸੀਂ ਵੀ ਕਿਸੇ ਦੀ, ਮੈਂ ਵੀ ਕਿਸੇ ਦੀ ਧੀ ਹਾਂ। ਮਤਲਬ ਕਿ ਸਾਡੀ ਵੀ ਫੈਮਿਲੀ, ਅਸੀਂ ਫੈਮਿਲੀ ਵਲੌਗ ਬਣਾਉਂਦੇ ਹਾਂ, ਅਸੀਂ ਕੁਛ ਨਹੀਂ ਇਹੋ ਜਿਹਾ ਬਣਾਉਂਦੇ ਕਿ ਜਿਹੜਾ ਤੁਹਾਨੂੰ ਮਾੜਾ ਲੱਗੇ। ਠੀਕ ਆ, ਤੁਸੀਂ ਵੀ ਸਾਡੇ ਸਿਰ ਤੇ ਪੈਸੇ ਕਮਾਉਂਦੇ, ਅਸੀਂ ਜੋ ਮਰਜ਼ੀ ਕਰੀਏ ਆਪਣੇ ਘਰੇ, ਤੁਹਾਨੂੰ ਕੀ ਪ੍ਰੋਬਲਮ?
ਮੈਨੂੰ ਤਾਂ ਇੱਕ ਪਰਸੈਂਟ ਵੀ ਨਹੀਂ ਲੱਗਦਾ ਵੀ ਇਸ ਕੁੜੀ ਨੂੰ
ਸਾਡੀ ਫੈਮਿਲੀ ਹੈ, ਫੈਮਿਲੀ ਕਹੋਗੇ ਸਾਡੀ।
ਠੀਕ ਆ, ਤੁਹਾਨੂੰ ਵਾਰ-ਵਾਰ ਕਹਿੰਦੇ ਪਏ ਅਸੀਂ ਤੁਹਾਨੂੰ ਕੀ।
ਦਰਦ ਹੈਗਾ। ਅੱਛਾ, ਧੀ ਭੈਣ ਨੂੰ ਮਾੜਾ, ਮੈਨੂੰ ਐਂ ਦੱਸੋ, ਚਲੋ ਮੈਂ ਬਾਕੀ ਸਭ ਦੀ ਗੱਲ ਛੱਡਦੀ ਹਾਂ, ਗਾਲ ਤਾਂ ਇਹਨਾਂ ਨੂੰ ਕਿਸੇ ਰੋਸਟਰ ਵੀ ਨਹੀਂ ਰੋਸਟਰ ਨੇ ਵੀ ਨਹੀਂ ਦਿੱਤੀ, ਬਟ ਮੈਂ ਸਭ ਦੀ ਗੱਲ ਛੱਡੀ, ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ, ਜੇ ਉਹ ਮੇਰੀ ਵੀਡੀਓ ਦੇਖਣਗੇ, ਮੈਨੂੰ ਪਤਾ ਦੇਖਦੇ ਵੀ ਨੇ, ਕਿਉਂਕਿ ਉਹਨਾਂ ਨੇ ਮੈਨੂੰ ਵੀ ਕਮੈਂਟ ਕੀਤਾ ਸੀ। ਮੈਨੂੰ ਸਿਰਫ ਇਹ ਚੀਜ਼ ਮੈਂ ਕਹਿੰਦੀ ਹਾਂ, ਠੀਕ ਹੈ, ਅਮਨ ਮੈਮ ਤਾਂ ਚਲੋ ਸਾਈਡ ਰਹਿ ਗਏ, ਵੀ ਉਹ ਕਹਿੰਦੇ ਨੇ ਵੀ ਮਾਵਾਂ ਭੈਣਾਂ ਨੂੰ ਜੇ ਮੈਂ ਇਹਦੀ ਵਾਈਫ ਆ, ਮੈਨੂੰ ਕੋਈ ਗਲਤ ਬੋਲੂਗਾ, ਤੁਸੀਂ ਨਾ ਵਲੌਗ ਤਾਂ ਪਾਉਂਦੇ ਹੋ, ਤੁਸੀਂ ਉਹ ਕਲਿੱਪ ਐਡ ਕਰੋ ਵੀ ਅਮਨ ਭੈਣ ਨੇ ਤੁਸ ਤੁਹਾਨੂੰ ਕਿੱਥੇ ਗਲਤ ਬੋਲਿਆ, ਕਿੱਥੇ ਤੁਹਾਡੀ ਮਾਂ ਭੈਣ ਨੂੰ ਗਾਲਾਂ ਦਿੱਤੀਆਂ, ਕਿੱਥੇ ਇਹਨੂੰ, ਇਹਦਾ ਕੀ ਕਹਿਣਾ, ਕੁੜੀ ਦਾ ਨਾਮ ਕੀ ਆ, ਰੀਤ, ਰੀਤ ਨੂੰ ਗਾਲਾਂ ਦਿੱਤੀਆਂ, ਤੁਸੀਂ ਉਹ ਕਲਿੱਪ ਐਡ ਕਰੋ ਨਾ। ਜਿਵੇਂ ਅਸੀਂ ਸਾਰੇ ਜਾਣੇ ਤੁਹਾਡੀਆਂ ਕਲਿੱਪਸ ਐਡ ਕਰਦੇ ਹਾਂ, ਦੱਸਦੇ ਹਾਂ ਵੀ ਆਹ ਦੇਖੋ ਇਹਨਾਂ ਨੇ ਇੱਦਾਂ, ਤੁਸੀਂ ਸ਼ਰੇਆਮ ਲੋਕਾਂ ਨੂੰ ਗਾਲਾਂ ਕੱਢੀਆਂ ਹੈ ਨਾ, ਤੁਹਾਨੂੰ ਸ਼ਰਮ ਹੀ ਹੈ ਨਹੀਂ। ਜੇ ਤੁਸੀਂ ਸੱਚੇ ਹੋ ਤਾਂ ਤੁਸੀਂ ਦੱਸੋ, ਕਹਿ ਰਹੇ ਹੋ ਨਾ ਵੀ ਧੀ ਭੈਣ ਨੂੰ ਕਿਸੇ ਦਿਨ ਗਾਲਾਂ ਕੱਢੋਗੇ ਤਾਂ ਗਾਲਾਂ ਮਿਲਣਗੀਆਂ, ਤੁਸੀਂ ਅਮਨ ਮੈਮ ਨੂੰ ਗਾਲਾਂ ਦਿੱਤੀਆਂ, ਤੁਸੀਂ ਉਹ ਕਲਿੱਪ ਐਡ ਕਰੋ ਵੀ ਅਮਨ ਮੈਮ ਨੇ ਤੁਹਾਨੂੰ ਕਿੱਥੇ ਗਾਲਾਂ ਦਿੱਤੀਆਂ। ਜੇ ਹੋਊਗੀ ਕਲਿੱਪ ਤਾਂ ਹੀ ਐਡ ਕਰੋਗੇ। ਮੈਂ ਉਹਨਾਂ ਦਾ ਜਿਹੜਾ ਹੈਗਾ ਹਰ ਵੀਡੀਓ ਉਹਨਾਂ ਦੀ ਦੇਖਦੀ ਹਾਂ, ਉਹਨਾਂ ਨੇ ਕਿਤੇ ਵੀ ਕੋਈ ਐਦਾਂ ਦੀ ਵਰਡਿੰਗ ਯੂਜ਼ ਹੀ ਨਹੀਂ ਕੀਤੀ। ਕੋਈ ਵੀ ਰੋਸਟਰ ਨਹੀਂ ਇੱਦਾਂ ਗਾਲਾਂ ਦਿੰਦਾ। ਮੈਂ ਵੇਖਦੀ ਹਾਂ ਮੋਸਟਲੀ ਜਿੰਨੇ ਵੀ ਰੋਸਟਿੰਗ ਕਰਦੇ ਨੇ ਮੇਰੇ ਵੀਰ, ਮੇਰੀਆਂ ਭੈਣਾਂ, ਮੈਂ ਤਾਂ ਕਿਤੇ ਦੇਖਿਆ ਨਹੀਂ ਵੀ ਕਿਸੇ ਨੇ ਤੁਹਾਨੂੰ ਗਾਲ ਦਿੱਤੀ ਹੋਊਗੀ। ਕੋਈ ਗੱਲ ਨਹੀਂ, ਇਹ ਤਾਂ ਹੁਣ ਸਾਰੀਆਂ ਚੀਜ਼ਾਂ ਉਹਨਾਂ ਨੇ ਕਲੀਅਰ ਕਰ ਹੀ ਦੇਣੀਆਂ। ਅਮਨ ਭੈਣ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜੇ ਉਹ ਮੇਰੀ ਵੀਡੀਓ ਦੇਖ ਰਹੇ ਨੇ, ਮੈਂ ਮੇਰੀ ਵੱਡੀ ਭੈਣ ਜਾਂ ਹੈ ਨਾ ਮੈਮ ਕਹਿ ਲਓ ਕਿ ਤੁਸੀਂ, ਅਸੀਂ ਸਾਰੇ ਤੁਹਾਡੇ ਨਾਲ ਆ, ਅਤੇ ਪਲੀਜ਼ ਹੁਣ ਕਿਸੇ ਵੀ ਕਾਰਨ ਹੈ ਨਾ ਤੁਹਾਨੂੰ ਮਤਲਬ ਝਿਜਕਣ ਦੀ ਲੋੜ ਹੈ ਨਹੀਂ, ਕਿਉਂਕਿ ਵੈਸੇ ਵੀ ਤੁਸੀਂ ਜਿਹੜਾ ਹੈਗਾ ਤੁਹਾਨੂੰ ਸਾਰੀ ਸਮਝ ਹੈਗੀ ਆ, ਠੀਕ ਹੈ, ਤੁਸੀਂ ਮੇਰੇ ਨਾਲੋਂ ਵੀ ਜ਼ਿਆਦਾ ਮੈਚੁਰ ਹੋ ਹੈ ਨਾ, ਤੁਹਾਨੂੰ ਪੂਰੀ ਸਮਝ ਹੈ। ਸੋ ਮੈਨੂੰ ਪਤਾ ਤੁਸੀਂ ਜੋ ਵੀ ਕਰੋਗੇ ਸੋਚ ਸਮਝ ਕੇ ਕਰੋਗੇ ਅਤੇ ਤੁਸੀਂ ਸੋਚ ਸਮਝ ਕੇ ਹੀ ਕਰ ਰਹੇ ਹੋ।
ਪਤਾ ਤਾਂ ਤੁਹਾਨੂੰ ਹੁਣ ਹੀ ਲੱਗਣਾ, ਠੀਕ ਹੈ, ਵੀ ਤੁਸੀਂ ਕੀ ਕੀਤਾ। ਜਿਹੜੀ ਇੱਕ ਔਰਤ ਹੁੰਦੀ ਹੈ ਨਾ, ਆਹ ਰੀਤ, ਮੈਂ ਉਹਨੂੰ ਸਿੱਧਾ ਕਹਿਣਾ ਚਾਹੁੰਦੀ ਹਾਂ, ਜਿਹੜੀ ਇੱਕ ਔਰਤ ਹੁੰਦੀ ਆ, ਤੁਹਾਨੂੰ ਇਹ ਤਾਂ ਪਤਾ ਸੀ ਵੀ ਤੁਸੀਂ ਮੈਰਿਜ ਕਰਵਾਉਣੀ ਆ, ਤੁਹਾਨੂੰ ਪਿਆਰ ਹੋ ਗਿਆ, ਤੁਸੀਂ ਵਿਆਹ ਕਰਵਾ ਲਿਆ, ਪਰ ਇੱਕ ਔਰਤ ਦੇ ਬਹੁਤ ਫਰਜ਼ ਹੁੰਦੇ ਨੇ। ਇੱਕ ਔਰਤ ਚਾਹਵੇ ਇਨਸਾਨ ਨੂੰ ਗਲਤ ਰਾਹ ਤੋਂ ਰੋਕ ਸਕਦੀ ਹੈ। ਤੁਸੀਂ ਵਲੋਗਿੰਗ ਕਰਦੇ ਹੋ, ਕਰੋ, ਰੋਸਟਿੰਗ ਤਾਂ ਹਰ ਹਰ ਇਨਸਾਨ ਦੀ ਹੁੰਦੀ ਹੈ, ਹਰ ਵਲੋਗਰ ਦੀ ਹੁੰਦੀ ਹੈ। ਜਿੰਨਾ 'ਚ ਕੋਈ ਹੁੰਦਾ ਨਹੀਂ, ਮਤਲਬ ਮਾੜੀ ਮੋਟੀ ਕੋਈ ਗੱਲ ਹੁੰਦੀ ਹੈ, ਚਲੋ ਅਸੀਂ ਉਹਨਾਂ ਦੀ ਵੀਡੀਓ ਕਲਿੱਪਸ ਕਰਦੇ ਹਾਂ, ਪਾਉਂਦੇ ਹਾਂ, ਪਰ ਹਰ ਕੋਈ ਤੁਹਾਡੇ ਵਾਂਗੂ ਗਾਲਾਂ ਨਹੀਂ ਕੱਢਦਾ। ਤੁਸੀਂ ਸ਼ਰੇਆਮ ਹੀ ਖਾ ਕੇ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਨਸ਼ੇ ਕਰਦੇ ਆ, ਲੋਕਾਂ ਨੂੰ ਕਹਿੰਦੇ ਹੋ ਦਿਹਾੜੀਆਂ ਕਰਦੇ ਆ। ਮੈਂ ਤਾਂ ਕਹਿੰਦੀ ਹਾਂ ਜਿਹੜੇ ਤੁਹਾਨੂੰ ਫੋਲੋ ਕਰਦੇ ਨੇ ਨਾ, ਜੇ ਇਹਨਾਂ ਨੇ ਤੁਹਾਡਾ, ਦੁਨੀਆ ਨੇ ਹੀ ਤੁਹਾਨੂੰ ਤਾਂ ਚੜਾਇਆ ਆ, ਆਮ ਲੋਕਾਂ ਨੇ ਹੀ ਤੁਹਾਨੂੰ ਤਾਂ ਚੜਾਇਆ, ਠੀਕ ਹੈ, ਤੇ ਜੇ ਉਹ ਆਪਦੀ ਆਈ ਤੇ ਆ ਗਏ ਨਾ, ਤੇ ਤੁਸੀਂ ਇੱਥੋਂ ਤੋਂ ਇੱਥੇ ਸਕਿੰਟਾਂ 'ਚ ਆ ਜਾਓਗੇ। ਮੈਂ ਵੀਡੀਓ ਪਾਈ ਸੀ ਜਿਹੜੀ ਪਿੱਛੇ ਤੁਹਾਡੇ ਬਾਰੇ, ਮੈਂ ਉਹਦੇ 'ਚ ਤੁਹਾਨੂੰ ਸਾਫ਼-ਸਾਫ਼ ਆਖਿਆ ਸੀ ਵੀ ਤੁਸੀਂ ਹਜੇ ਵੀ ਲੋਕਾਂ ਨੂੰ ਗਾਲਾਂ ਵੀ ਤਾਂ ਸ਼ਰੇਆਮ ਦਿੱਤੀਆਂ, ਹਲੇ ਵੀ ਮਾਫੀ ਮੰਗ ਲਓ, ਕਿਉਂਕਿ ਮਾਫੀ ਮੰਗਣ ਨਾਲ ਕੋਈ ਇਨਸਾਨ ਨੀਵਾਂ ਨਹੀਂ ਹੁੰਦਾ। ਪਰ ਨਾ, ਤੁਸੀਂ ਤਾਂ ਉਲਟਾ ਹੋਰ ਧਮਕੀਆਂ ਦੇ ਰਹੇ ਹੋ, ਜੇ ਸਾਡੇ ਖਿਲਾਫ ਕੋਈ ਵੀਡੀਓ ਆ ਗਈ ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਹੱਦ ਹੋ ਗਈ। ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਗਲਤੀ ਮੰਨਣ ਨਾਲ ਕੋਈ ਇਨਸਾਨ ਨੀਵਾਂ ਨਹੀਂ ਹੋ ਜਾਂਦਾ, ਠੀਕ ਹੈ। ਜਿਹੜੇ ਅਮਨ ਮੈਮ ਨੇ ਉਹਨਾਂ ਨੂੰ ਤੁਸੀਂ ਬਹੁਤ ਗਲਤ ਬੋਲਿਆ, ਇਹ ਤੁਹਾਨੂੰ ਮੰਨਣਾ ਪੈਣਾ, ਠੀਕ ਹੈ। ਇੱਦਾਂ ਤੁਸੀਂ, ਤੁਹਾਡੇ ਕੋਲ ਕੋਈ ਰਾਈਟ ਨਹੀਂ, ਜਦੋਂ ਤੁਸੀਂ ਸੋਸ਼ਲ ਮੀਡੀਆ 'ਤੇ ਸਭ ਦੇ ਸਾਹਮਣੇ, ਠੀਕ ਹੈ, ਤੁਸੀਂ ਇਹ ਉਮੀਦ ਰੱਖਦੇ ਹੋ ਤੁਹਾਨੂੰ ਕੋਈ ਚੰਗੇ ਕਮੈਂਟ ਕਰੇ ਤਾਂ ਨੈਗੇਟਿਵ ਵੀ ਕਰਨਗੇ। ਜੇ ਤੁਸੀਂ ਇਹ ਉਮੀਦ ਰੱਖਦੇ ਹੋ ਲੋਕ ਤੁਹਾਡੀ ਵੀਡੀਓਜ਼ ਦੇਖਣ, ਤਾਂ ਉਹਦਾ ਹਰ ਚੀਜ਼ ਦਾ ਐਡਵਾਂਟੇਜ ਵੀ ਹੁੰਦਾ ਅਤੇ ਡਿਸਐਡਵਾਂਟੇਜ ਵੀ ਹੁੰਦਾ, ਤਾਂ ਉਹ ਦੋਨੇ ਚੀਜ਼ਾਂ ਨੂੰ ਅਸੈਪਟ ਕਰਨ ਦੀ ਹਿੰਮਤ ਰੱਖੋ। ਇਹ ਗੱਲ ਬਾਰੇ ਸੋਚ ਕੇ ਜ਼ਰੂਰ ਦੇਖਿਓ ਵੀ ਤੁਸੀਂ ਕਹਿੰਦੇ ਹੋ ਵੀ ਕਿਸੇ ਦੀ ਮਾਂ ਭੈਣ ਨੂੰ ਜਿਹੜਾ ਕੋਈ ਗਾਲ ਕੱਢੂ ਤਾਂ ਗਾਲਾਂ ਮਿਲਣਗੀਆਂ। ਤੁਸੀਂ ਅਮਨ ਮੈਮ ਨੂੰ ਗਾਲਾਂ ਦਿੱਤੀਆਂ, ਤੁਸੀਂ ਉਹਨਾਂ ਦੀ ਕਲਿੱਪ ਦੱਸ ਦਿਓ ਉਹਨਾਂ ਨੇ ਕਿੱਥੇ ਤੁਹਾਡੀ ਮਾਂ ਭੈਣ ਨੂੰ ਗਾਲਾਂ ਦਿੱਤੀਆਂ ਨੇ, ਉਹ ਕਲਿੱਪ ਐਡ ਕਰ ਦਿਓ, ਠੀਕ ਆ, ਅਸੀਂ ਮੰਨਾਂਗੇ ਵੀ ਹਾਂ ਭਾਈ ਤੁਸੀਂ ਸੱਚੇ ਹੋ ਅਤੇ ਅਮਨ ਮੈਮ ਗਲਤ ਨੇ। ਮੈਂ ਉਹਨਾਂ ਦੀ ਹਰ ਵੀਡੀਓ ਦੇਖਦੀ ਹਾਂ, ਮੈਂ ਤਾਂ ਦੇਖਿਆ ਨਹੀਂ ਕਿਤੇ ਉਹਨਾਂ ਨੇ ਤੁਹਾਨੂੰ ਗਾਲ ਦਿੱਤੀ ਹੋਵੇ। ਹਜੇ ਵੀ ਕੁਛ ਨਹੀਂ ਵਿਗੜਿਆ, ਮੈਂ ਤਾਂ ਰੀਤ ਨੂੰ ਇਹੀ ਕਹਿਣਾ ਚਾਹੁੰਦੀ ਹਾਂ। ਹੁਣ ਦੇਖੋ ਤੁਸੀਂ, ਉਹਨਾਂ ਨੇ ਮੁੱਦੇ ਚੱਕੇ ਨੇ ਮੈਮ ਨੇ, ਠੀਕ ਹੈ, ਬਿਲਕੁਲ ਸਹੀ ਮੈਟਰ ਉਹਨਾਂ ਨੇ ਸਾਹਮਣੇ ਲੈ ਕੇ ਆਂਦਾ। ਪਹਿਲੀ ਗੱਲ ਤਾਂ ਇਹ ਭੋਰਾ ਭੋਰਾ ਜਵਾਕੜੀਆਂ, ਜਗਪ੍ਰੀਤ ਵੀ ਅਤੇ ਇਹ ਰੀਤ ਵੀ, ਠੀਕ ਹੈ, ਇਹਨਾਂ ਨੇ ਜਿਹੜੀ ਮੈਰਿਜ ਕਰਵਾਈ ਆ, ਉਹ ਇਹਨਾਂ ਦੀ ਛੋਟੀ ਉਮਰ ਦੇ ਵਿੱਚ ਹੋਈ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਬਾਲ ਵਿਵਾਹ। ਹੁਣ ਇਸ ਮੈਟਰ ਤੇ ਵੀ ਜਿਹੜਾ ਹੈਗਾ ਮਸਲਾ ਹੋਊਗਾ, ਠੀਕ ਹੈ। ਮੈਡਮ ਨੇ ਇਹਦੇ ਤੇ ਵੀ ਜਿਹੜੀ ਪੁਲਿਸ ਸਟੇਸ਼ਨ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ। ਫਿਰ ਉਹਨਾਂ ਦੀ ਧੀ, ਜਦੋਂ ਤੁਸੀਂ ਲੋਕ ਤੁਹਾਨੂੰ ਇੰਨੇ ਫੋਲੋ ਕਰ ਰਹੇ ਨੇ, ਸਬਸਕ੍ਰਾਈਬ ਕੀਤਾ ਹੋਇਆ ਇੰਸਟਾਗ੍ਰਾਮ ਤੇ ਤੁਹਾਡੇ ਤਿੰਨ ਲੱਖ ਪਲੱਸ ਫੋਲੋਅਰਸ ਨੇ, ਤੇ ਤੁਸੀਂ ਉਹਨਾਂ ਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਵੀ ਤੁਹਾਡੀ ਧੀ ਨੂੰ ਹੋ ਕੀ ਗਿਆ। ਸਹੀ ਸਲਾਮਤ ਇੱਕ ਬੱਚੀ ਤੁਹਾਡੇ ਘਰ ਬੱਚੀ ਨੇ ਜਨਮ ਲਿਆ ਸੀ, ਠੀਕ ਹੈ, ਤੇ ਤੁਸੀਂ ਉਹਦੇ ਬਾਰੇ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਨੂੰ ਕੀ ਹੋਇਆ, ਉਹਦੀ ਡੈਥ ਕਿੱਦਾਂ ਹੋ ਗਈ, ਕੀ ਨਹੀਂ। ਤਾਂ ਉਹਦੀ ਡੈਥ ਦਾ ਕੀ ਕਾਰਨ ਆ, ਉਹ ਵੀ ਉਹਨਾਂ ਨੇ ਹੁਣ ਜਿਹੜਾ ਹੈਗਾ ਪੁਲਿਸ ਸਟੇਸ਼ਨ ਦੇ ਵਿੱਚ ਕਾਰਵਾਈ ਦੀ ਉਹਦੀ ਮੰਗ ਕੀਤੀ ਆ। ਗਾਲਾਂ ਦਿੱਤੀਆਂ ਉਹ ਤਾਂ ਨਾਲ ਨਾਲ ਹੈ ਹੀ ਆ। ਜਿਹੜਾ ਗਾਲਾਂ ਵਾਲਾ ਮਸਲਾ ਨਾ, ਇਹ ਤਾਂ ਤੁਹਾਨੂੰ ਮੈਂ ਕਹਿੰਦੀ ਆ ਵੀ ਤੁਸੀਂ ਦੇਖਿਓ ਤੁਹਾਡੇ ਨਾਲ ਕੀ ਹੁੰਦਾ। ਕੋਈ ਤੁਹਾਨੂੰ ਗਾਲਾਂ ਨਹੀਂ ਦਿੰਦਾ, ਕੋਈ ਕੁਛ ਨਹੀਂ ਕਹਿੰਦਾ, ਠੀਕ ਹੈ। ਐਵੇਂ ਬਿਨਾਂ ਕੰਮ ਤੋਂ ਤੁਸੀਂ ਆ ਕੇ ਇਹ ਚੀਜ਼ਾਂ ਹੀ ਇਨਸਾਨ ਨੂੰ ਖਤਮ ਕਰਦੀਆਂ ਨੇ। ਕਹਿੰਦੇ ਹੁੰਦੇ ਨਾ, ਹੰਕਾਰ ਜਦੋਂ ਇਨਸਾਨ ਦੇ ਵਿੱਚ ਆ ਜਾਂਦਾ ਨਾ, ਤਾਂ ਹੰਕਾਰ ਇਨਸਾਨ ਨੂੰ ਅਰਸ਼ਾਂ ਤੋਂ ਫਰਸ਼ਾਂ ਤੇ ਡੇਗ ਦਿੰਦਾ ਲਿਆ ਕੇ, ਤੇ ਉਹ ਹੰਕਾਰ ਤੁਹਾਡੇ 'ਚ ਬੋਲਦਾ। ਜੇ ਅੱਜ ਚਾਰ ਪੈਸੇ ਤੁਹਾਨੂੰ YouTube ਤੋਂ ਬਣਨ ਲੱਗ ਗਏ, ਕਿਉਂ ਬਣਦੇ ਨੇ? ਕਿਉਂਕਿ ਲੋਕ ਤੁਹਾਨੂੰ ਦੇਖਦੇ ਨੇ। ਤੁਹਾਡਾ ਕੀ ਕਹਿਣਾ ਵੀ ਅਸੀਂ ਆਪਣੇ ਕੰਟੈਂਟ ਪਾਈਏ, ਜਿਹੜੇ ਰੋਸਟਰਸ ਪਾਉਂਦੇ ਆ, ਤੁਹਾਡੀਆਂ ਕੰਟੈਂਟ ਤੁਹਾਡੇ ਤੇ ਵੀਡੀਓਜ਼ ਕਿਉਂ ਪਾਉਂਦੇ ਆ? ਤੁਸੀਂ ਵੀ ਇੱਕ ਹੋਰ ਚੈਨਲ ਬਣਾ ਲਓ, ਤੁਸੀਂ ਸਾਡੇ ਤੇ ਪਾਈ ਚੱਲੋ। ਇਹਦੇ ਲਈ ਵੀ ਟਾਈਮ ਲੱਗਦਾ, ਇਹਦੇ ਲਈ ਵੀ ਟਾਈਮ ਕੱਢਣਾ ਪੈਂਦਾ, ਇਹਦੇ ਲਈ ਵੀ ਦਿਮਾਗ ਲੱਗਦਾ। ਹੁਣ ਅਸੀਂ ਬੋਲ ਰਹੇ ਹਾਂ, ਤੁਸੀਂ ਤਾਂ ਬੋਲੀ ਨਹੀਂ ਜਾਂਦੇ, ਕੰਟੈਂਟ ਤਾਂ ਸਾਡਾ ਹੀ ਹੈ ਨਾ। ਜੋ ਵੀ ਹੈ, ਮੈਂ ਤਾਂ ਪਹਿਲਾਂ ਇਹੀ ਕਿਹਾ ਸੀ ਵੀ ਕੁਛ ਨਹੀਂ ਵਿਗੜਿਆ, ਠੀਕ ਹੈ। ਤੁਸੀਂ ਜਿੱਦਾਂ ਲੋਕਾਂ ਨੂੰ ਸ਼ਰੇਆਮ ਇੰਨੀਆਂ ਗੰਦੀਆਂ ਗਾਲਾਂ ਕੱਢਣ ਦੀ ਹਿੰਮਤ ਰੱਖਦੇ ਹੋ, ਤਾਂ ਉੱਦਾਂ ਮਾਫੀ ਮੰਗਣ ਦੀ ਵੀ ਹਿੰਮਤ ਰੱਖਣੀ ਸੀ, ਜੋ ਤੁਸੀਂ ਜ਼ਰੂਰੀ ਨਹੀਂ ਸਮਝੇ। ਉਲਟਾ ਤੁਸੀਂ ਸਾਰਿਆਂ ਨੂੰ ਧਮਕੀ ਦੇ ਰਹੇ ਹੋ। ਰੀਤ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ, ਮਤਲਬ ਨਾ ਇੰਨਾ ਕੁ ਜ਼ਿਆਦਾ ਐਟੀਟਿਊਡ 'ਚ ਗੱਲ ਕਰਦੀ ਆ ਹੁਣ। ਪਹਿਲਾਂ ਤਾਂ ਬੱਚਿਆਂ ਵਾਂਗ ਕਰਦੀ ਹੁੰਦੀ ਸੀ, ਤੁਤਲੀ ਜੀ ਬੋਲਦੀ ਸੀ, ਤੇ ਹੁਣ ਇੰਨਾ ਕੁ ਜ਼ਿਆਦਾ ਐਟੀਟਿਊਡ ਆ ਗਿਆ ਉਹਦੇ ਵਿੱਚ ਆਪਦੇ, ਯਾਨੀ ਨਾ ਰੱਬ ਨੂੰ ਟੱਬ ਹੀ ਦੱਸਣ ਲੱਗ ਗਈ। ਮੈਂ ਤਾਂ ਸਿੱਧੀ ਪੰਜਾਬੀ ਲੈਂਗੁਏਜ 'ਚ ਕਹੂੰਗੀ। ਆ ਇੱਕ ਦੋ ਹੋਰ ਨੇ, ਵੈਸੇ ਪਹਿਲਾਂ ਮੈਂ ਇੱਕ ਵੀਡੀਓ 'ਚ ਪਾਇਆ ਸੀ, ਆ ਇੱਕ ਹੋਰ ਕੋਈ ਦੀਪ ਦੀਪ ਇੱਕ ਨਾ ਹੋਰ ਉਹ ਦੀਪ ਦੀਪ ਨਾਮ ਤੇ ਕੋਈ ਸਬਸਕ੍ਰਾਈਬਰ ਆ, ਤੇ ਉਹਨੇ ਕਿਹਾ ਇਹ ਤੂੰ ਉਹਨਾਂ ਬਾਰੇ ਬੋਲਦੀ ਆ, ਤੂੰ ਉਹਨਾਂ ਵਰਗੀ ਹੈ ਨਹੀਂ। ਬਿਲਕੁਲ ਮੈਂ ਉਹਨਾਂ ਵਰਗੀ ਹੈ ਨਹੀਂ, ਨਾ ਤਾਂ ਮੈਂ ਰੀਤ ਵਰਗੀ ਆ, ਨਾ ਹੀ ਮੈਂ ਜਗਪ੍ਰੀਤ ਵਰਗੀ ਆ, ਤੇ ਨਾ ਹੀ ਮੈਂ ਬਣਨਾ ਚਾਹੁੰਦੀ ਆ।
ਨਾ ਹੀ ਮੈਨੂੰ ਕੋਈ ਸ਼ੌਂਕ ਆ ਉਹਨਾਂ ਵਰਗੀ ਬਣਨ ਦਾ। ਸੋ ਆਪਣਾ ਗਿਆਨ ਆਪਣੇ ਕੋਲ ਰੱਖੋ, ਇਹ ਬੈਟਰ ਰਹੂਗਾ ਤੁਹਾਡੇ ਲਈ। YouTube ਵੀ ਕਿਸੇ ਦਾ ਵੀ ਨੀਗਾ ਵੀ ਕਿਸੇ ਦੇ ਘਰ ਦਾ ਗਾ, ਘਰ ਦਾ ਰਾਜ ਚੱਲੂਗਾ ਉਹਦੇ ਤੇ। ਇਸ ਤੇ ਹਰ ਕੋਈ ਆਪਣਾ ਜਿਹੜਾ ਹੈਗਾ ਪੁਆਇੰਟ ਆਫ View ਰੱਖ ਸਕਦਾ, ਹਰ ਕੋਈ ਆਪਣਾ ਕੰਮ YouTube ਦੇ ਥਰੂ ਕਰ ਸਕਦਾ, YouTube ਤੇ ਕਰ ਸਕਦਾ, ਵੀਡੀਓ ਅਪਲੋਡ ਕਰ ਸਕਦਾ, ਤੁਸੀਂ ਕਰ ਲਓ। ਐਟ the and ਮੈਂ ਤਾਂ ਇਹੀ ਕਹੂੰਗੀ ਕਿ ਮੈਮ ਨੇ ਜੋ ਵੀ ਕੀਤਾ ਬਹੁਤ ਵਧੀਆ ਫੈਸਲਾ ਲਿਆ, ਤੇ ਜੋ ਵੀ ਮੇਰੇ ਭੈਣ ਭਰਾ ਨੇ ਹੁਣ ਤੱਕ ਸਾਰਿਆਂ ਨੇ ਉਹਨਾਂ ਨੂੰ ਸਪੋਰਟ ਕੀਤੀ ਹੈ, ਮੈਂ ਵੀ ਉਹਨਾਂ ਦੇ ਨਾਲ ਆ ਤੇ ਸਾਰੇ ਉਹਨਾਂ ਦੀ ਸਪੋਰਟ ਦੇ ਵਿੱਚ ਹੀ ਰਹਿਣਗੇ। ਤਾਂ ਕਰਦੇ ਹਾਂ ਆਪਾਂ ਇੱਥੇ ਅੱਜ ਦੀ ਵੀਡੀਓ ਨੂੰ ਖਤਮ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Thank you.